cancer ਵਰਗੀਆਂ ਬਿਮਾਰੀਆਂ ਇੱਥੇ ਦੂਰ ਹੁੰਦੀਆਂ ਨੇ। ਅਤੇ ਤੁਹਾਡੇ ਨਾਲ ਕਰਦੇ ਹਾਂ ਸਾਰੀ ਡਿਟੇਲ ਸਾਂਝੀ, ਤੁਹਾਨੂੰ ਇਤਿਹਾਸ ਵੀ ਦੱਸਦੇ ਹਾਂ ਅਤੇ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਜਗ੍ਹਾ ਕਿੱਥੇ ਬਣੀ ਹੋਈ ਹੈ ਅਤੇ ਕਿਹੜੇ ਦਿਨ ਆਉਣਾ ਪੈਂਦਾ, ਇਹਦਾ ਕੀ ਇਹਦਾ ਸਿਸਟਮ ਹੈ। ਇਹ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਜੀ ਦਸਵੇਂ ਪਾਤਸ਼ਾਹ ਦੀਆਂ ਸਾਰੀਆਂ, ਜਿਹੜੇ ਜਿਹਨਾਂ ਆਪਾਂ ਤੁਹਾਨੂੰ ਅੱਜ ਆਪਾਂ ਦਰਸ਼ਨ ਮੇਲੇ ਕਰਾਵਾਂਗੇ। ਤੁਹਾਨੂੰ ਸਾਰਾ ਐਡਰੈਸ, ਫੋਨ ਨੰਬਰ, ਇਤਿਹਾਸ ਇੱਥੋਂ ਦਾ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਸਾਰਾ ਦੱਸਾਂਗੇ ਵੀ ਕਿਵੇਂ ਸਿਸਟਮ ਆ, ਕਿਵੇਂ ਅਰਦਾਸ ਹੁੰਦੀ ਆ ਅਤੇ ਕਿਹੜੇ ਦਿਨ ਆਉਣਾ। cancer ਵਰਗੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ। ਬਣੇ ਰਹੋ ਵੀਡੀਓ ਦੇ ਨਾਲ। cancer ਵਰਗੀਆਂ ਮਹਾਂ ਬਿਮਾਰੀਆਂ ਵੱਡੀਆਂ ਜਿਹੜੀਆਂ ਲਾ ਇਲਾਜ ਬਿਮਾਰੀਆਂ ਹੁੰਦੀਆਂ ਨਾ, ਉਹਨਾਂ ਦਾ ਇੱਥੇ ਇਲਾਜ ਕੀਤਾ ਜਾਂਦਾ ਵਾ ਹਰ ਐਤਵਾਰ ਨੂੰ। ਇੱਥੋਂ ਜਲ ਲੈ ਜਾਣਾ ਪਵਾ ਕੇ ਅਤੇ ਚਾਲੀ ਦਿਨ ਲਗਾਤਾਰ ਉਹ ਪੀਣਾ ਵਾ, ਅਤੇ ਇੱਥੋਂ ਥੋੜ੍ਹਾ ਜਿਹਾ ਪਾ ਕੇ ਦੇ ਦਿੰਦੇ ਨੇ ਬਾਬਾ ਜੀ ਆਪ। ਇੱਥੋਂ ਬੋਤਲਾਂ ਵਗੈਰਾ ਮਿਲ ਜਾਂਦੀਆਂ, ਆਪਾਂ ਜੇ ਘਰੋਂ ਨਹੀਂ ਲੈ ਕੇ ਆਉਣਾ। ਸੁੱਚਮ ਰੱਖਣੀ ਹੈ ਚਾਲੀ ਦਿਨ, ਕਿਸੇ ਦਾ ਜੂਠਾ ਨਹੀਂ ਖਾਣਾ, ਕਿਸੇ ਦਾ ਜੂਠਾ, ਕਿਸੇ ਨੂੰ ਜੂਠਾ ਦੇਣਾ ਨਹੀਂ, ਜੂਠਾ ਪੀਣਾ ਨਹੀਂ ਅਤੇ ਕਿਸੇ ਨੂੰ ਜੂਠਾ ਦੇਣਾ ਨਹੀਂ। ਸਿਰਫ ਜੂਠੇ ਦੀ ਪਰਹੇਜ਼ ਰੱਖਣਾ ਵਾ, ਸਿਰਫ ਜੂਠੇ ਦਾ। ਬੋਤਲਾਂ ਇੱਥੋਂ ਮਿਲ ਜਾਂਦੀਆਂ ਨੇ ਆਪਦੇ। ਜੇ ਕਿਸੇ ਕੋਈ ਫੈਮਿਲੀ ਵਿੱਚੋਂ ਦੋ ਬੰਦੇ ਜਾਂ ਤਿੰਨ ਬੰਦੇ, ਤਿੰਨ ਬੋਤਲਾਂ ਅਲੱਗ ਅਲੱਗ ਹੀ ਲੈਣੀਆਂ ਨੇ, ਆਪੋ ਆਪਣੀ ਬੋਤਲ ਸਭ ਨੇ ਲੈਣੀ ਹੈ। ਜੇ ਕੋਈ ਇਕੱਲਾ ਵਾ ਤਾਂ ਇਕੱਲੇ ਨਹੀਂ, ਜੇ ਕੋਈ ਮੰਨ ਲਓ ਪਰਿਵਾਰ ਦੇ ਵਿੱਚੋਂ ਕੋਈ ਦੋ ਬੰਦੇ ਜਾਂ ਤਿੰਨ ਬੰਦੇ ਨੇ ਕੁਛ ਕਰਨਾ ਆਪਦਾ ਨਾ, ਯਾਨੀ ਕਿ ਪਰਹੇਜ਼ ਰੱਖਣਾ, ਤਾਂ ਉਹ ਸਾਂ ਤਿੰਨ ਬੰਦੇ ਨੇ ਬੋਤਲਾਂ ਲੈਣੀਆਂ ਹੀ ਲੈਣੀਆਂ ਨੇ, ਜਿੰਨੇ ਮੈਂਬਰ ਹੋਣਗੇ। ਅਤੇ ਬਾਕੀ ਸਾਹਮਣੀ ਸਾਈਡ ਸਰੋਵਰ ਆ ਜੀ, ਇੱਥੇ ਬੰਦਾ ਇਸ਼ਨਾਨ ਕਰ ਸਕਦਾ, ਪੰਜ ਇਸ਼ਨਾਨਾਂ ਵੀ ਕਰ ਸਕਦਾ, ਉਹ ਤੁਹਾਡੀ ਤੁਹਾਡੇ 'ਤੇ ਡਿਪੈਂਡ ਆ ਜੋ ਤੁਸੀਂ ਕਰਨਾ ਚਾਹੁੰਦੇ ਹੋ। ਠੀਕ ਹੈ ਜੀ। ਬਾਕੀ ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ। ਅਤੇ ਬਾਕੀ ਇੱਥੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਪਈਆਂ ਜੀ ਇੱਥੇ, ਅਤੇ ਉਹਨਾਂ ਦੇ ਦਰਸ਼ਨ ਕਰੋ। ਅਤੇ ਉਹਨਾਂ ਦਰਸ਼ਨ ਹੱਥ ਨੂੰ ਆਪਾਂ ਉਹਨਾਂ ਨੂੰ ਦੇਖਦੇ ਹਾਂ, ਹੱਥ ਲਾਉਂਦੇ ਹਾਂ ਨਾ, ਉਹ ਥਾਂ ਦੇ ਉੱਤੇ ਜਿਵੇਂ ਬਣਿਆ ਹੋਇਆ ਕੈਬਨ ਬਣਿਆ ਹੋਇਆ, ਹੱਥ ਲਾਉਣ ਨਾਲ ਬਿਮਾਰੀਆਂ ਦੂਰ ਹੋ ਜਾਂਦੀਆਂ, ਜਿੱਦਾਂ ਆਪਣੇ ਇੱਥੇ ਬਾਬਾ ਜੀ ਦੱਸਦੇ ਆ। ਠੀਕ ਆ ਜੀ। ਇਹ ਸਰੋਵਰ ਆ ਜੀ। ਅਤੇ ਆ ਜਾਓ ਤੁਹਾਨੂੰ ਗਾਂਹ ਦੇ ਨਾਲ ਦੀ ਦਿਖਾਉਂਦੇ ਵੀ ਆ। ਸੁਬਾਹ ਅੱਠ ਵਜੇ ਤੋਂ ਲੈ ਕੇ ਹਰ ਐਤਵਾਰ, ਮੈਂ ਤੁਹਾਨੂੰ ਦੱਸ ਦਿੰਦਾ, ਹਰ ਐਤਵਾਰ ਸੁਬਾਹ ਅੱਠ ਵਜੇ ਤੋਂ ਲੈ ਕੇ ਸ਼ਾਮ ਦੁਪਹਿਰ ਦੇ ਦੋ ਵਜੇ ਤੱਕ। ਪਹਿਲੀ ਅਰਦਾਸ ਅੱਠ ਵਜੇ, ਫਿਰ ਸਾਢੇ ਅੱਠ ਵਜੇ, ਦੂਜੀ ਨੌ ਵਜੇ, ਫਿਰ ਸਾਢੇ ਨੌ ਵਜੇ, ਦਸ ਵਜੇ, ਫਿਰ ਸਾਢੇ ਦਸ ਵਜੇ ਅਤੇ ਫਿਰ ਗਿਆਰਾਂ ਅਤੇ ਸਾਢੇ ਗਿਆਰਾਂ ਅਤੇ ਬਾਰਾਂ ਅਤੇ ਸਾਢੇ ਬਾਰਾਂ, ਇੱਕ ਅਤੇ ਡੇਢ ਅਤੇ ਫਿਰ ਆਖਰੀ ਅਰਦਾਸ ਦੋ ਵਜੇ ਹਰ ਐਤਵਾਰ ਨੂੰ ਕੀਤੀ ਜਾਂਦੀ ਹੈ। ਅਤੇ ਲੰਗਰ ਪ੍ਰਸ਼ਾਦੇ ਪਾਣੀ ਦਾ ਇੱਥੇ ਪ੍ਰਬੰਧ ਪੱਕਾ ਹੀ ਚੱਲਦਾ। ਅਤੇ ਇੱਕ ਹੋਰ ਤੁਹਾਨੂੰ ਦੱਸ ਦਈਏ ਵੀ ਉਨੱਤੀ ਤਰੀਕ ਨੂੰ, ਆਉਣ ਵਾਲੀ ਉਨੱਤੀ ਤਰੀਕ ਨੂੰ, ਆਹੀ ਉਨੱਤੀ ਤਰੀਕ ਨੂੰ, ਆਹੀ ਮਹੀਨੇ ਦੀ, ਨਵਾਂ ਦਰਬਾਰ ਸਾਹਿਬ ਇੱਥੇ ਬਣ ਚੁੱਕਿਆ ਜੀ। ਉਹਨਾਂ ਦਾ ਉਦਘਾਟਨ ਆ ਨਵੇਂ ਦਰਬਾਰ ਸਾਹਿਬ ਦਾ ਅਤੇ ਨਿਸ਼ਾਨ ਸਾਹਿਬ ਸੁਸ਼ੋਭਿਤ ਨਵੇਂ ਕਰਨੇ ਆ। ਜਿਹੜਾ ਵੀ ਵੀਰ ਭਰਾ ਇੱਥੇ ਆ ਸਕਦਾ ਆ ਤਾਂ ਜ਼ਰੂਰ ਪਹੁੰਚਿਓ। ਠੀਕ ਆ ਜੀ। ਬਾਕੀ ਆ ਜਾਓ, ਚੱਲਦੇ ਹਾਂ ਹੁਣ ਆਪਾਂ ਅੰਦਰ ਅਤੇ ਨਾਲੇ ਦਰਸ਼ਨ ਮੇਲੇ ਕਰਦੇ ਹਾਂ।
ਅਤੇ ਨਾਲੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਅੰਦਰੋਂ ਵੀ, ਅਤੇ ਤੁਹਾਨੂੰ ਮਹਾਰਾਜ ਦੀਆਂ ਤੁਹਾਨੂੰ ਆਪਾਂ ਨਿਸ਼ ਜਿਹੜੀਆਂ ਨਿਸ਼ਾਨੀਆਂ ਨੇ, ਤੁਹਾਨੂੰ ਉਹਨਾਂ ਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਠੀਕ ਆ ਜੀ। ਇੱਥੇ ਜਲ ਮਿਲ ਜਾਂਦਾ ਅੰਦਰੋਂ। ਅਤੇ ਇੱਥੇ ਦੇਖੋ ਸੰਗਤ ਕਿੰਨੀ ਬੈਠੀ ਹੈ, ਸੰਗਤ ਹੀ ਸੰਗਤ ਆ। ਇੱਥੇ ਅਰਦਾਸ ਬੇਨਤੀ ਹੁੰਦੀ ਹੈ, ਮਨ ਦੇ ਵਿੱਚ ਆਪਾਂ ਧਿਆ ਲੈਣਾ ਵਾ ਜਿਹੜੀ ਆਪਾਂ ਅਰਦਾਸ ਕਰਨੀ ਹੈ। ਕੋਈ ਕੰਮ ਨਹੀਂ ਚੱਲਦਾ ਜਾਂ ਕੋਈ ਆਪਾਂ ਨੂੰ ਸਰੀਰ ਦਾ ਕੋਈ ਵੀ ਰੋਗ ਹੈ, cancer ਵਰਗੀਆਂ ਬਿਮਾਰੀਆਂ ਜਾਂ ਕੋਈ ਹੋਰ ਹੋ ਗਿਆ ਜਾਂ ਗੱਠਾਂ ਹੋ ਗਈਆਂ, ਪੱਥਰੀ ਹੋ ਗਈ ਜਾਂ ਕੋਈ ਵੀ ਰੋਗ ਹੋਰ ਹੋ ਗਿਆ, ਹੈ ਨਾ। ਆਹ ਜਲ ਆ ਜੀ, ਇੱਥੋਂ ਜਲ ਬਾਬਾ ਜੀ ਪਾ ਪਾ ਕੇ ਥੋੜ੍ਹਾ ਥੋੜ੍ਹਾ ਦੇਈ ਜਾਂਦੇ ਆ। ਆਪਾਂ ਘਰੇ ਆ ਕੇ ਵਧਾ ਲੈਣਾ ਪਹਿਲਾਂ ਉਹਨਾਂ ਨੂੰ, ਪਹਿਲਾਂ ਵਧਾ ਲਿਓ, ਸੁੱਚਾ ਪਾਣੀ ਪਾਉਣਾ ਅਤੇ ਸੁੱਚਮ ਹੀ ਰੱਖਣੀ ਆ। ਠੀਕ ਆ। ਇੱਥੇ ਸੇਵਾ ਵੀ ਦੇ ਸਕਦੇ ਹੋ, ਤੁਹਾਡੀ ਮਰਜ਼ੀ ਆ। ਅਤੇ ਜਦੋਂ ਚਾਲੀ ਦਿਨਾਂ ਤੋਂ ਬਾਅਦ ਜਦੋਂ ਆਪਣਾ ਦੇਹ ਅਰੋਗਤਾ ਜਾਂ ਕੋਈ ਹੋਰ ਕੰਮ ਸਾਰਾ ਜਿਹੜੇ ਕੰਮ ਬਣ ਗਏ, ਜਿਹੜੀ ਆਪਾਂ ਅਰਦਾਸ ਬੇਨਤੀ ਕੀਤੀ ਆ, ਤਾਂ ਆਪਾਂ ਦੇਗ ਬਣਾਉਣ ਦਾ ਸਮਾਨ ਜਿੰਨਾ ਵੀ ਆਪਾਂ ਲੈ ਕੇ ਆ ਸਕਦੇ ਹਾਂ ਉਨਾ ਆਪਾਂ ਦੇ ਦੇਣਾ ਵਾ। ਅਤੇ ਆਹ ਦਰਬਾਰ ਸਾਹਿਬ ਦਾ ਉਦਘਾਟਨ ਆ ਜੀ, ਨਵੀਂ ਉਸਾਰੀ ਕੀਤੀ ਗਈ ਆ ਦਰਬਾਰ ਸਾਹਿਬ ਦੀ। ਅਤੇ ਇਹ ਆ ਜੀ ਨਿਸ਼ਾਨੀਆਂ, ਮੋਹਰਾਂ, ਬਾਟਾ ਅਤੇ ਚੋਲਾ ਸਾਹਿਬ ਜਿਹੜਾ ਉੱਚਲਾ ਪੀਰ ਬਣਦੇ ਸਮੇਂ ਪਹਿਨਿਆ ਸੀ, ਅਤੇ ਨਾਲ ਜੋੜਾ ਤਾਂ ਹੱਥ ਲਾ ਲਾ ਕੇ ਦਰਸ਼ਨ ਮੇਲੇ ਕਰਦੀਆਂ ਅਤੇ ਆਸ਼ੀਰਵਾਦ ਲੈਂਦੀਆਂ, ਆਪਾਂ ਕਹਿ ਦਈਏ ਵੀ। ਅਤੇ ਹਰ ਇੱਕ ਮਨੋਕਾਮਨਾ ਇੱਥੇ ਪੂਰੀ ਹੋ ਜਾਂਦੀ ਹੈ, ਦੇਹ ਰੋਗਤਾ ਟੁੱਟ ਜਾਂਦੇ ਆ। ਠੀਕ ਹੈ ਜੀ। ਬਾਬਾ ਜੀ ਦੀਆਂ ਨਿਸ਼ਾਨੀਆਂ ਨੇ ਗੁਰੂ ਸਾਹਿਬ ਦੀਆਂ, ਅਤੇ ਤੁਹਾਨੂੰ ਅੱਗੇ ਚੱਲ ਕੇ ਸਾਰਾ ਇਤਿਹਾਸ ਵੀ ਤੁਹਾਨੂੰ ਦੱਸਾਂਗੇ ਵੀ ਇੱਥੇ ਤੱਕ ਇਹ ਨਿਸ਼ਾਨੀਆਂ ਕਿਵੇਂ ਪਹੁੰਚੀਆਂ। ਇਹ ਹੈ ਜੀ ਗੁਰਦੁਆਰਾ ਚੋਲਾ ਸਾਹਿਬ, ਨੰਗਲ ਪਿੰਡ ਆ ਜੀ, ਫਰੀਦਕੋਟ ਦੇ ਵਿੱਚ ਆਉਂਦਾ ਇਹ ਨੰਗਲ ਪਿੰਡ ਫਰੀਦਕੋਟ। ਜੇ ਆਪਾਂ ਮੋਗਾ ਦੀ ਸਾਈਡ ਤੋਂ ਆਈਏ ਤਾਂ ਫਰੀਦਕੋਟ, ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਫ ਫਰੀਦਕੋਟ ਵਾਲਾ ਰੋਡ ਫੜ ਲੈਣਾ, ਰਸਤੇ ਦੇ ਵਿੱਚ ਨੰਗਲ ਪਿੰਡ ਆ ਜਾਂਦਾ, ਮੇਨ ਰੋਡ ਛੱਡ ਦੇਣਾ, ਥੱਲੇ ਨੂੰ ਉਤਰ ਆਉਣਾ ਪਿੰਡ ਵਾਲੇ ਪਾਸੇ ਨੂੰ। ਅਤੇ ਇਹਦਾ ਐਡਰੈਸ ਵਗੈਰਾ ਤੁਹਾਨੂੰ ਸਾਰਾ ਅੱਗੇ ਚੱਲ ਕੇ ਚੰਗੀ ਤਰ੍ਹਾਂ ਤੁਹਾਨੂੰ ਸਮਝਾਵਾਂਗੇ ਵੀ, ਅਤੇ ਤੁਹਾਨੂੰ ਸਾਰਾ ਇਤਿਹਾਸ ਵੀ ਤੁਹਾਨੂੰ ਸੁਣਾਵਾਂਗੇ। ਅਤੇ ਲੰਗਰ ਪਾਣੀ ਜ਼ਰੂਰ ਛਕ ਕੇ ਜਾਇਓ, ਇੱਥੇ ਲੰਗਰ ਪਾਣੀ ਦਾ ਪ੍ਰਬੰਧ ਪੱਕਾ ਕੀਤਾ ਹੁੰਦਾ। ਹਰ ਐਤਵਾਰ, ਸਿਰਫ ਐਤਵਾਰ, ਹਰ ਐਤਵਾਰ, ਸਿਰਫ ਐਤਵਾਰ ਹੀ, ਸੋਮਵਾਰ, ਮੰਗਲਵਾਰ, ਵੀਰਵਾਰ ਤਾਂ ਇਸ ਤੋਂ ਬਿਨਾਂ ਕੋਈ ਦਿਨ ਨਹੀਂ, ਸਿਰਫ ਐਤਵਾਰ ਸੁਬਾਹ ਅੱਠ ਵਜੇ ਤੱਕ ਪਹਿਲਾਂ ਪਹਿਲਾਂ ਇੱਥੇ ਆ ਜਿਓ। ਠੀਕ ਹੈ ਜੀ। ਅਤੇ ਬਾਕੀ ਸੰਗਤ ਆਉਂਦੀ ਰਹਿੰਦੀ ਹੈ, ਕੋਈ ਚੱਕਰ ਨਹੀਂ, ਚਾਹੇ ਨੌ ਵਜੇ ਆਓ, ਚਾਹੇ ਦਸ ਵਜੇ ਆ ਜਾਓ, ਚਾਹੇ ਗਿਆਰਾਂ ਵਜੇ ਆ ਜਾਓ, ਪਰ ਦੋ ਵਜੇ ਤੋਂ ਪਹਿਲਾਂ ਪਹਿਲਾਂ। ਆਖਰੀ ਅਰਦਾਸ ਆ ਜਿਹੜੀ ਦੋ ਵਜੇ ਹੁੰਦੀ ਹੈ, ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਅਰਦਾਸ ਬੇਨਤੀਆਂ ਕੀਤੀਆਂ ਜਾਂਦੀਆਂ ਨੇ ਅਤੇ ਹਰ ਇੱਕ ਦੀ ਮਨੋਕਾਮਨਾ ਇੱਥੇ ਪੂਰੀ ਹੁੰਦੀ ਹੈ। ਕਰੋ ਦਰਸ਼ਨ ਮੇਲੇ ਅਤੇ ਮਹਾਰਾਜ ਭਲੀ ਕਰੇ। ਨਵਾਂ ਦਰਬਾਰ ਸਾਹਿਬ ਬਣ ਗਿਆ, ਜਦੋਂ ਉਦਘਾਟਨ ਹੋ ਗਿਆ, ਅਤੇ ਬਾਬਾ ਜੀ ਸੁੱਖ ਰੱਖਣ। ਤੁਹਾਨੂੰ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਵੀ ਨਵਾਂ ਦਰਬਾਰ ਸਾਹਿਬ ਵੀ ਤੁਹਾਨੂੰ ਦੁਬਾਰਾ ਦਿਖਾਇਆ ਜਾਵੇ। ਅਤੇ ਬਾਕੀ ਮਹਾਰਾਜ ਦੀ ਰਜ਼ਾ।
ਠੀਕ ਆ ਜੀ। ਅਤੇ ਬਾਕੀ ਤੁਹਾਨੂੰ ਸੰਗਤ ਤੁਹਾਨੂੰ ਦੇਖ ਹੀ ਲਈ ਹੈ ਵੀ ਕਿੰਨੀ ਜ਼ਿਆਦਾ ਸੰਗਤ ਆਉਂਦੀ ਆ। ਸੁਬਾਹ ਦੇ ਹਲੇ ਸਾਢੇ ਸੱਤ ਵਜੇ, ਸੱਤ ਪੈਂਤੀ 'ਤੇ ਅਸੀਂ ਪਹੁੰਚ ਗਏ। ਮੈਂ ਜਗਰਾਵਾਂ ਏਰੀਏ ਤੋਂ ਤੁਰਿਆ ਸੀ, ਠੀਕ ਆ ਜੀ, ਜਗਰਾਵਾਂ ਸ਼ਹਿਰ ਤੋਂ, ਅਤੇ ਮੈਨੂੰ ਤਕਰੀਬਨ ਅੱਸੀ ਕੁ ਕਿਲੋਮੀਟਰ ਇਹ ਅਠੱਤਰ ਅੱਸੀ ਕੁ ਕਿਲੋਮੀਟਰ ਮੈਨੂੰ ਪੈ ਗਿਆ ਤਕਰੀਬਨ ਤਕਰੀਬਨ। ਅਤੇ ਅਤੇ ਸੁਬਾਹ ਦੇ ਹਿਸਾਬ ਨਾਲ ਜਦੋਂ ਸੰਗਤ ਕਿੰਨੀ ਜ਼ਿਆਦਾ ਆ, ਦੁਕਾਨਾਂ ਵਗੈਰਾ ਇੱਥੇ ਲੱਗਦੀਆਂ ਨੇ।
ਇਹ ਹੈ ਜੀ ਇੱਥੋਂ ਦਾ ਇਤਿਹਾਸ।
ਬਾਕੀ ਆ ਗਿਆ ਜੀ ਇਤਿਹਾਸ।
ਮੁਤਾਬਕ ਜੇ ਆਪਾਂ ਗੱਲਬਾਤ ਕਰਦੇ ਹਾਂ ਤਾਂ ਤੁਹਾਨੂੰ ਮੋਟਾ ਮੋਟਾ ਦੱਸ ਦਿੰਦੇ ਹਾਂ, ਉੱਦਾਂ ਤਾਂ ਬਹੁਤ ਲੰਬਾ ਹੋ ਜਾਊਗਾ। ਅਤੇ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ ਜਾਂ ਵੀਡੀਓ ਨੂੰ ਪੌਜ਼ ਕਰਕੇ ਜ਼ੂਮ ਕਰਕੇ ਪੜ੍ਹ ਲਿਓ, ਠੀਕ ਆ। ਉੱਦਾਂ ਤੁਹਾਨੂੰ ਆਪਾਂ ਮੋਟਾ ਮੋਟਾ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਇੱਦਾਂ ਵੀ ਜਿਵੇਂ ਇਤਿਹਾਸ ਦੇ ਮੁਤਾਬਕ ਜਿਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਾਰਾਂ ਸੌ ਪੰਜ ਈਸਵੀ ਨੂੰ ਚਮਕੌਰ ਦੀ ਗੜ੍ਹੀ ਛੱਡ ਕੇ ਮਾਛੀਵਾੜੇ ਜੰਗਲਾਂ ਵਿੱਚ ਪਹੁੰਚੇ ਸਨ, ਤਾਂ ਉੱਥੇ ਜਾਣੀ ਗਨੀ ਖਾਂ ਅਤੇ ਨਬੀ ਖਾਂ ਨੂੰ ਖਾਂ ਗੁਰੂ ਜੀ ਸੇਵਾ ਵਿੱਚ ਹਾਜ਼ਰ ਹੋਏ, ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ। ਇੱਥੇ ਉਹਨਾਂ ਗੁਰੂ ਗੁਰੂ ਜੀ ਨੂੰ ਨੀਲੇ ਰੰਗ ਦਾ ਚੋਲਾ ਪਹਿਨਾਇਆ ਅਤੇ ਉੱਚ ਦੇ ਪੀਰ ਦੇ ਭੇਸ ਵਿੱਚ ਲੱਖੀ ਜੰਗਲ ਵੱਲ ਕੂਚ ਕੀਤਾ ਅਤੇ ਪੜਾਅ ਕਰਦੇ ਹੋਏ ਕੋਟਕਪੂਰੇ ਦੀ ਧਰਤੀ 'ਤੇ ਪਹੁੰਚੇ। ਇੱਥੇ ਗੁਰੂ ਜੀ ਨੇ ਕੋਟਕਪੂਰੇ ਦੇ ਰਾਜੇ ਕਪੂਰ ਚੰਦ ਤੋਂ ਜੰਗ ਕਰਨ ਲਈ ਕਿਲ੍ਹੇ ਦੀ ਮੰਗ ਕੀਤੀ, ਪਰੰਤੂ ਰਾਜੇ ਨੇ ਗੁਰੂ ਨੂੰ ਕਿਲ੍ਹਾ ਦੇਣ ਤੋਂ ਇਨਕਾਰ ਕਰਤਾ ਗੁਰੂ ਜੀ ਨੂੰ। ਅਤੇ ਇੱਥੋਂ ਗੁਰੂ ਜੀ ਪਿੰਡ ਢਿਲਵਾਂ ਪਹੁੰਚੇ। ਇੱਥੋਂ ਭਾਈ ਕੌਲਾ ਸੋਧੀ ਜੀ ਨੂੰ ਪਤਾ ਲੱਗਿਆ ਤਾਂ ਉਹ ਗੁਰੂ ਜੀ ਦੇ ਕੋਲ ਸੇਵਾ ਵਿੱਚ ਹਾਜ਼ਰ ਹੋਏ ਹਾਜ਼ਰ ਹੋਇਆ। ਕੋਲ ਸੋਢੀ ਕੋਲ ਗੁਰੂ ਜੀ ਨੇ ਬਸਤਰ ਬਦਲੀ ਕੀਤੇ। ਗੁਰੂ ਜੀ ਨੇ ਨੀਲਾ ਚੋਲਾ ਜੋ ਉੱਚ ਦਾ ਪੀਰ ਪਹਿਨਣ ਸਮੇਂ ਪਹਿਨਿਆ ਸੀ, ਲੀਰਾਂ ਪਾੜ ਕੇ ਉਤਾਰ ਦਿੱਤਾ ਅਤੇ ਲੀਰਾਂ ਅਗਨ ਭੇਟ ਕਰ ਦਿੱਤੀਆਂ ਅਤੇ ਇੱਕ ਲੀਰ ਭਾਈ ਮਾਨ ਸਿੰਘ ਜੀ ਮਾਨ ਸਿੰਘ ਜੀ ਨੇ ਆਪਣੇ ਸਿਰ ਉੱਤੇ ਰੱਖ ਲਈ। ਕੁਝ ਲੀਰਾਂ ਭਾਈ ਲਾਲ ਚੰਦ ਨੇ ਇਕੱਠੀਆਂ ਕਰ ਲਈਆਂ। ਗੁਰੂ ਜੀ ਨੇ ਖੁਸ਼ ਹੋ ਕੇ ਕੁਝ ਹੋਰ ਅਨਮੋਲ ਵਸਤਾਂ ਬਖਸ਼ਿਸ਼ ਕੀਤੀਆਂ ਅਤੇ ਭਾਈ ਲਾਲ ਚੰਦ ਨੂੰ ਕਿਹਾ ਕਿ ਇਹਨਾਂ ਦੇ ਦਰਸ਼ਨ ਕਰੇਗਾ ਤੇ ਦੁੱਖ ਦੁੱਖਾਂ ਦਾ ਖਲਾਸੀ ਹੋਵੇਗੀ, ਜਾਣੀ ਕਿ ਦੁੱਖ ਕਸ਼ਟ ਜੋ ਵੀ ਹੋਇਆ ਉਹ ਸਭ ਕੱਟ ਕੱਟੇ ਕੱਟੇ ਜਾਣਗੇ, ਮਤਲਬ ਇਹ ਆ, ਠੀਕ ਆ ਜੀ। ਹਜ਼ੀਰਾਂ ਦਾ ਰੋਗ ਸ਼ਾਂਤ ਹੋਵੇਗਾ। ਇਹ ਵਸਤਾਂ ਤੁਹਾਡੇ ਕੋਲ ਹੀ ਰਹਿਣਗੀਆਂ। ਜਿਹੜਾ ਕੋਈ ਖੋਹਣ ਦੀ ਕੋਸ਼ਿਸ਼ ਕਰੇਗਾ ਉਸ ਦੀ ਵੰਸ਼ ਨਹੀਂ ਰਹੇਗਾ, ਉਸ ਦਾ ਵੰਸ਼ ਨਹੀਂ ਰਹੇਗਾ, ਮਤਲਬ ਇਹ, ਠੀਕ ਆ। ਭਾਈ ਲਾਲ ਚੰਦ ਜੀ ਇਹ ਬਖਸ਼ਿਸ਼ਾਂ ਪ੍ਰਾਪਤ ਕਰਕੇ ਪਿੰਡ ਨੰਗਲ, ਜ਼ਿਲ੍ਹਾ ਫਰੀਦਕੋਟ, ਪੰਜਾਬ ਵਿਖੇ ਰਹਿਣ ਲੱਗੇ ਅਤੇ ਸਿੱਖੀ ਦੇ ਪ੍ਰਚਾਰ ਦੇ ਨਾਲ ਨਾਲ ਸੰਗਤਾਂ ਨੂੰ ਦੁੱਖਾਂ ਤੋਂ ਖਲਾਸੀ ਬਖਸ਼ਦੇ ਰਹੇ। ਭਾਵ ਵੀ ਅਰਦਾਸ ਬੇਨਤੀਆਂ ਜਿਵੇਂ ਹੁੰਦੀਆਂ, ਤੁਹਾਨੂੰ ਆਪਾਂ ਹੁਣ ਦੱਸਦੇ ਹਾਂ ਵੀ ਅਰਦਾਸ ਦਿਖਾਇਆ ਤੁਹਾਨੂੰ ਆਪਾਂ, ਜਿੱਦਾਂ ਆਪਾਂ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ ਵੀ ਅਰਦਾਸ ਬੇਨਤੀ ਕੀਤੀ ਜਾਂਦੀ ਹੈ, ਮਨ ਦੇ ਵਿੱਚ ਧਾਰ ਲਓ ਵੀ ਸਾਨੂੰ ਆਹ ਪ੍ਰੋਬਲਮ ਆ, ਵੀ ਜਾਂ ਸਾਡਾ ਆਹ ਕੰਮ ਨਹੀਂ ਬਣਦਾ, ਜਾਂ ਸਾਨੂੰ ਵੀ ਆਹ ਰੋਗ ਆ ਸਾਡਾ ਸਰੀਰ ਦਾ ਨਾ, ਇਹ ਸਾਡਾ ਰੋਗ ਸਹੀ ਹੋ ਜੇ। ਭਾਈ ਲਾਲ ਚੰਦ ਜੀ ਬਹਿਲ ਖੱਤਰੀ ਨਿਵਾਸੀ ਬੁੜੀਆ, ਜ਼ਿਲ੍ਹਾ ਅੰਬਾਲਾ ਦੇ ਰਹਿਣ ਵਾਲੇ ਸਨ।
ਠੀਕ ਆ ਜੀ, ਜੋ ਕਿ ਸ਼੍ਰੀ ਗੁਰੂ ਗੋਬਿੰਦ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲੰਗਰ ਵਿੱਚ ਹਲਵਾਈ ਦੀ ਸੇਵਾ ਕਰਿਆ ਕਰਦੇ ਸਨ। ਭਾਈ ਲਾਲ ਜੀ ਲਾਲ ਚੰਦ ਜੀ ਇੱਕ ਯੋਧਾ ਸਨ, ਜਿਨ੍ਹਾਂ ਨੇ ਭੰਗਾਣੀ ਯੁੱਧ ਵਿੱਚ ਵੱਡੀ ਵੀਰਤਾ ਦਿਖਾਈ। ਠੀਕ ਆ ਜੀ, ਦਿਖਾਈ। ਸੋ ਲਾਲ ਚੰਦ ਆਣ ਕੇ ਕਮਾਨ ਬਾਣ ਤਾਣ ਕੇ ਗੁਰੂ ਸੋਭਾ ਭੰਗਾਣੀ ਦੇ ਯੁੱਧ ਦੇ ਸਥਾਨ ਬਾਈ ਧਾਰ ਤੇ ਹਿੰਦੂ ਪਹਾੜੀ ਰਾਜਿਆਂ ਨੇ ਮਿਲ ਕੇ ਗੁਰੂ ਜੀ ਦੇ ਤੇ ਅਚਾਨਕ ਹਮਲਾ ਕਰ ਦਿੱਤਾ। ਕੁਝ ਸਿੱਖ ਗੁਰੂ ਜੀ ਦੇ ਨਾਲ ਸਨ। ਅਚਾਨਕ ਹਮਲੇ ਕਰਨ ਸਿੱਖ ਸੰਗਤਾਂ ਗੁੱਸੇ ਵਿੱਚ ਆ ਗਈਆਂ। ਜੋ ਕੁਝ ਵੀ ਸੰਗਤਾਂ ਸਿੱਖ ਸੰਗਤਾਂ ਦੇ ਹਥਿਆਰ ਤੇ ਹੱਥ ਵਿੱਚ ਆਇਆ, ਉਹੀ ਮੈਦਾਨ ਜੰਗ ਵਿੱਚ ਲੈ ਗਏ ਲੈ ਕੇ ਕੁੱਦ ਪਏ। ਅਤੇ ਭਾਈ ਲਾਲ ਚੰਦ ਵੀ ਗੈਰ ਰਵਾਇਤੀ ਹਥਿਆਰ ਅਰਥਾਤ ਆਪਣੇ ਖੁਰਚਣੇ ਦੇ ਨਾਲ ਲੜੇ। ਭਾਈ ਲਾਲ ਚੰਦ ਦਾ ਜ਼ਿਕਰ ਦਸ਼ਮੇਸ਼ ਪਿਤਾ ਨੇ ਬਚਿੱਤਰ ਨਾਟਕ ਵਿੱਚ ਕੀਤਾ ਹੈ। ਕਪਿਓ ਲਾਲ ਕੁਪਿਓ ਲਾਲ ਚੰਦ ਕੀਏ ਲਾਲ ਰੂਪ। ਇਸ ਤਰ੍ਹਾਂ ਸਿੱਖਾਂ ਨੇ ਭੰਗਾਣੀ ਦਾ ਯੁੱਧ ਜਿੱਤ ਲਿਆ। ਭਾਈ ਲਾਲ ਚੰਦ ਜੀ ਹੱਥੋਂ ਅੰਮ੍ਰਿਤ ਛਕ ਕੇ ਭਾਈ ਲਾਲ ਸਿੰਘ ਬਣੇ ਬਣ ਗਏ। ਠੀਕ ਆ ਜੀ। ਅਚਾਨਕ ਧਰਮ ਜੰਗਾਂ ਵਿੱਚ ਹਿੱਸਾ ਲਿਆ ਅਤੇ ਅਨੇਕਾਂ ਹੀ ਜਾਂ ਅਨੇਕਾਂ ਹੀ ਧਰਮਾਂ ਧਰਮ ਜੰਗਾਂ ਦੇ ਵਿੱਚ ਹਿੱਸਾ ਵੀ ਲਿਆ। ਅਤੇ ਮਹਾਨ ਕੋਸ਼ ਭਾਈ ਕਾਹਨ ਸਿੰਘ ਜੀ ਨਾਭਾ, ਪੰਨਾ ਇੱਕ ਹਜ਼ਾਰ ਚੌਂਹਠ ਤੋਂ ਪੈਂਹਠ, ਇਸ ਸੂਰਬੀਰ ਦਾ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਗੁਰੂ ਜੀ ਦੀਆਂ ਬਖਸ਼ਿਸ਼ਾਂ ਦੀ ਸੇਵਾ ਕਰ ਰਿਹਾ। ਯਾਨੀ ਕਿ ਜਿਹੜਾ ਬਾਬਾ ਜੀ ਦੀਆਂ ਨਿਸ਼ਾਨੀਆਂ ਜਿਹੜੀਆਂ ਉੱਥੇ ਪਈਆਂ, ਜਿਵੇਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ, ਉਹ ਬਾਟਾ ਹੋ ਗਿਆ, ਜੋਰਾ ਸਾਹਿਬ ਹੋ ਗਿਆ ਅਤੇ ਨੀਲਾ ਚੋਲਾ ਜੋ ਪਹਿਨਿਆ ਸੀਗਾ ਨਾ ਉੱਚ ਦੇ ਪੀਰ ਬਣਦੇ ਸਮੇਂ। ਅਤੇ ਇੱਕ ਗੁਰੂ ਜੀ ਦੀ ਉੱਥੇ ਮੋਹਰ ਵੀ ਰੱਖੀ ਹੋਈ ਹੈ, ਸ਼ੀਸ਼ੇ ਦੇ ਵਿੱਚ ਜੜ ਕੇ ਰੱਖੀ ਹੈ, ਤੁਹਾਨੂੰ ਆਪਾਂ ਵੀਡੀਓ ਵਿੱਚ ਦਿਖਾਈ ਦਿੱਤੇ ਆ। ਅਤੇ ਇਸੇ ਤਰ੍ਹਾਂ ਉੱਥੇ ਸਾਰੇ ਦੁੱਖ ਕਸ਼ਟ ਕੱਟੇ ਜਾਂਦੇ ਆ, ਜੋ ਵੀ ਬਿਮਾਰੀ ਹੁੰਦੀ ਹੈ ਜਾਂ ਜਾਂ ਕੋਈ ਇਹੋ ਜਿਹੀ ਆਪਣਾ ਜਿਹੜਾ ਇਹੋ ਜਿਹਾ ਵੀ ਕੰਮ ਅੜਿਆ ਹੋਇਆ, ਜਿਹੜਾ ਕੰਮ ਨਹੀਂ ਬਣਦਾ, ਉਹ ਸਾਰੇ ਕੰਮ ਉੱਥੇ ਬਣ ਜਾਂਦੇ ਆ। ਗੁਰਦੁਆਰਾ ਸਾਹਿਬ ਦੇ ਦਰ ਦੇ ਦਰਬਾਰ ਸਾਹਿਬ ਦੇ ਸਰੋਵਰ ਦੀ ਸੇਵਾ ਚੱਲ ਰਹੀ ਹੈ ਜੀ, ਇਹ ਤੁਹਾਨੂੰ ਦੱਸ ਦਿੰਦੇ ਹਾਂ। ਸੰਗਤਾਂ ਨੂੰ ਬੇਨਤੀ, ਕਾਰ ਸੇਵਾ ਵਿੱਚ ਹਿੱਸਾ ਜ਼ਰੂਰ ਪਾਓ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਗੁਰਦੁਆਰਾ ਸਾਹਿਬ ਵਿਖੇ ਆ ਕੇ ਹੀ ਸੇਵਾ ਕਰੇਗਾ ਜੋ ਵੀ ਜਿਹਨੇ ਸੇਵਾ ਦੇਣੀ, ਨਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਹੀ ਸੇਵਾ, ਕਿਸੇ ਨੂੰ ਕੋਈ ਉਗਰਾਹੀ ਨਾ ਦੇਵੇ, ਇਹ ਵੀ ਲਿਖਿਆ ਹੁੰਦਾ। ਝੂਠੀਆਂ ਅਫਵਾਹਾਂ ਤੋਂ ਬਚੋ, ਕਿਸੇ ਨੂੰ ਕੋਈ ਗਲਤਫਹਿਮੀ ਨਾ ਹੋਵੇ ਤਾਂ ਪ੍ਰਬੰਧਕਾਂ ਨਾਲ ਸੰਬੰਧ ਕਰੋ। ਹਰ ਐਤਵਾਰ ਦਰਸ਼ਨ ਕਰਾਏ ਜਾਂਦੇ ਆ ਇੱਥੇ, ਯਾਨੀ ਕਿ ਵੀ ਗੁਰੂ ਦਾ ਲੰਗਰ ਵੀ ਅਟੁੱਟ ਵਰਤਦਾ। ਜਿਹੜੇ ਵੀ ਨਿਸ਼ਾਨੀਆਂ ਗੁਰੂ ਸਾਹਿਬ ਨੇ ਉੱਥੇ ਬਖਸ਼ਿਸ਼ ਕੀਤੀਆਂ ਹੋਈਆਂ, ਰੱਖੀਆਂ ਹੋਈਆਂ ਨੇ,
ਗੁਰੂ ਗੁਰੂ ਸਾਹਿਬ ਵੱਲ ਵੱਲੋਂ। ਅਤੇ ਉਹਨਾਂ ਦਾ ਜਿਹੜਾ ਦਰਸ਼ਨ ਆ ਜੀ, ਹਰ ਐਤਵਾਰ ਨੂੰ ਕਰਵਾਏ ਜਾਂਦੇ ਆ। ਅਤੇ ਜਿਹੜੀ ਅਰਦਾਸ ਬੇਨਤੀ ਹੁੰਦੀ ਆ ਜੀ, ਤੁਹਾਨੂੰ ਆਪਾਂ ਦੱਸ ਦਿੰਦੇ ਹਾਂ ਫਿਰ ਵੀ ਸੁਬਾਹ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਹੀ ਹੁੰਦੀ ਆ। ਪਹਿਲੀ ਅਰਦਾਸ ਅੱਠ ਵਜੇ, ਫਿਰ ਸਾਢੇ ਅੱਠ ਵਜੇ ਦੂਜੀ, ਨੌ ਵਜੇ, ਸਾਢੇ ਨੌ ਵਜੇ, ਦਸ ਵਜੇ, ਸਾਢੇ ਦਸ, ਗਿਆਰਾਂ ਅਤੇ ਸਾਢੇ ਗਿਆਰਾਂ ਅਤੇ ਬਾਰਾਂ ਅਤੇ ਸਾਢੇ ਬਾਰਾਂ ਅਤੇ ਇੱਕ ਅਤੇ ਡੇਢ ਅਤੇ ਆਖਰੀ ਅਰਦਾਸ ਦੋ ਵਜੇ। ਪਿੰਡ ਨੰਗਲ ਫਰੀਦਕੋਟ ਤੋਂ ਦਸ ਕਿਲੋਮੀਟਰ ਅੱਗੇ ਆ। ਗੁਰਦੁਆਰਾ ਸਾਹਿਬ ਜਾਣ ਲਈ ਫਰੀਦਕੋਟ ਤੋਂ ਚਹਿਲਾਂ ਵਾਲਾ ਰੋਡ ਨੇੜੇ ਰਜਿੰਦਰਾ ਕਾਲਜ ਤੋਂ ਟੈਂਪੂ ਆਦਿ ਵੀ ਚੱਲਦੇ ਆ, ਜੇ ਕਿਸੇ ਨੇ ਬਈ ਆਪਦੇ ਸਾਧਨਾਂ 'ਤੇ ਨਹੀਂ ਆਉਣਾ ਹੈ ਨਾ, ਮੋਟਰਸਾਈਕਲ ਤੋਂ ਬਿਨਾਂ ਜਾਂ ਮਤਲਬ ਕਿਸੇ ਬੱਸ ਬੁੱਸ 'ਤੇ ਆਉਣਾ ਵਗੈਰਾ। ਮਤਲਬ ਇਹ ਆ, ਜੇ ਕਿਸੇ ਨੇ ਗੱਡੀ ਵਗੈਰਾ 'ਤੇ ਆਉਣਾ ਤਾਂ ਫਿਰ ਤਾਂ ਸਿੱਧਾ ਤੁਸੀਂ ਗੂਗਲ ਮੈਪ ਵੀ ਤੁਸੀਂ ਚਲਾ ਸਕਦੇ ਹੋ। ਗੂਗਲ ਮੈਪ ਦੇ ਵਿੱਚ ਜੋੜਾ ਸਾਹਿਬ ਗੁਰਦੁਆਰਾ ਭਰ ਲਓ, ਨੰਗਲ ਜ਼ਿਲ੍ਹਾ ਫਰੀਦਕੋਟ ਭਰ ਲਿਓ ਆਹ, ਅਤੇ ਜੋੜਾ ਸਾਹਿਬ ਪਾਤਸ਼ਾਹੀ ਦਸਵੀਂ ਭਰ ਲਿਓ, ਤੁਹਾਨੂੰ ਸਿੱਧਾ ਇੱਥੇ ਗੁਰਦੁਆਰਾ ਸਾਹਿਬ ਦੇ ਐਨ ਜਮਾਂ ਗੇਟਾਂ 'ਚ ਲਿਆਉਣਗੇ। ਗੂਗਲ ਜਾਣੀ ਜਿਹੜਾ ਗੂਗਲ ਮੈਪ ਹੁੰਦਾ ਜਿਹੜਾ ਆਪਣਾ ਫੋਨ ਦੇ ਵਿੱਚ, ਠੀਕ ਆ ਜੀ। ਕੋਟਕਪੂਰਾ ਤੋਂ ਬਾਰਾਂ ਕਿਲੋਮੀਟਰ ਅੱਗੇ ਆ। ਇਹ ਰਸਤਾ ਬੀੜ ਚਹਿਲ ਸੁਖਾਵਾਂ ਚਮੇਲੀ ਤੋਂ ਨੰਗਲ ਜੋੜਾ ਸਾਹਿਬ ਤੱਕ ਆਉਂਦਾ ਹੈ। ਫਰੀਦਕੋਟ ਤਲਵੰਡੀ ਭਾਈਕੇ ਤੋਂ ਮੇਨ ਰੋਡ ਦੇ ਉੱਤੋਂ ਦਸ ਕਿਲੋਮੀਟਰ, ਪਿੰਡ ਕਲੇਰ ਤੋਂ ਢੁੱਡੀ ਚਮੇਲੀ ਤੋਂ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਜੀ ਜੋੜਾ ਸਾਹਿਬ। ਅਤੇ ਬਾਕੀ ਤੁਸੀਂ ਜਾਣਕਾਰੀ ਇੱਥੋਂ ਲੈ ਸਕਦੇ ਹੋ ਨੰਬਰ ਵਿੱਚ।